ਹਾਂਜੀ।
ਕਾਰ ਦਾ ਜੋ ਪ੍ਰਾਈਸ ਹੈ, ਛੇ ਲੱਖ ਰੁਪਏ ਦੀ ਦੇ ਦਾਂਗਾ। ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਮਜ਼ਾ ਆ ਜਾਏਗਾ ਜਿਹੜਾ ਚਲਾਏਗਾ, ਬਹੁਤ ਅੱਛੀ ਕਾਰ ਹੈ।
ਸੁਣਿਆ ਛੇ ਲੱਖ ਰੁਪਏ ਦੀ ਆਹ ਆਡੀ ਕਾਰ ਆ।
ਭਾਜੀ
ਭਰਾ ਆਪਣਾ ਕੋਈ ਥਾਰ ਲੈਣ ਚੱਲਿਆ ਜਾਂ ਫੋਰਚੂਨਰ ਲੈਣ ਚੱਲਿਆ, ਉਹ ਰੇਟ ਦੇ ਵਿੱਚ ਲੈਂਡ ਰੋਵਰ ਲੈ
ਭਾਜੀ ਨੌ ਲੱਖ ਨੱਬੇ ਹਜ਼ਾਰ ਦੀ ਕਾਰ ਦੇ ਦਾਂਗਾ। ਨੌ ਲੱਖ ਸੈਵਨ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਪਚਵੰਜਾ ਹਜ਼ਾਰ ਚੱਲੀ ਹੈ, ਆਰਮੀ ਅਫਸਰ ਦੀ ਕਾਰ ਹੈ।
ਐਸ ਗਿਆਰਾਂ। ਹਾਂਜੀ, ਦੋ ਹਜ਼ਾਰ ਵੀਹ ਮਾਡਲ ਹੈ, ਸਿਰਫ ਪਚਵੰਜਾ ਹਜ਼ਾਰ ਚੱਲੀ ਹੋਈ ਆ, ਤੁਹਾਡੇ ਸਾਹਮਣੇ ਖੜੀ ਹੈ।
ਫਸਟ ਓਨਰ ਕਾਰ ਹੈ ਜੀ, ਵੈਲ ਮੇਨਟੇਨਡ ਹੈ, ਨਵੇਂ ਟਾਇਰ ਨੇ।
ਹਾਂਜੀ,
ਕਾਰ ਦਾ ਜੋ ਪ੍ਰਾਈਸ ਹੈ ਤੇਰਾਂ ਲੱਖ ਪੰਜਾਹ ਹਜ਼ਾਰ। ਫਸਟ ਓਨਰ, ਵੈਲ ਮੇਨਟੇਨਡ, ਨੱਬੇ ਹਜ਼ਾਰ ਚੱਲੀ ਹੈ, ਆਲ ਓਰੀਜਨਲ ਕਾਰ ਹੈ। ਇੱਕੋ ਪ੍ਰਾਈਸ ਦਊਂਗਾ ਫਿਕਸ, ਚੌਦਾਂ ਲੱਖ ਪੱਚੀ ਹਜ਼ਾਰ।
ਇਹ ਬਹੁਤ ਘੱਟ ਹੋਈ ਤੇ ਵੀਰੇ ਨਾ, ਪਚੱਤਰ ਹਜ਼ਾਰ, ਸਿਰਫ ਪਚੱਤਰ ਹਜ਼ਾਰ ਚੱਲੀ, ਤੁਹਾਡੇ ਸਾਹਮਣੇ ਗੱਡੀ ਕਰੋ ਚੈੱਕ।
ਚੱਲੀ ਪਚੱਤਰ ਹਜ਼ਾਰ ਚੱਲੀ ਹੈ।
ਤੇ ਰੇਟ ਗਿਆਰਾਂ ਲੱਖ ਦੀ।
ਗਿਆਰਾਂ ਲੱਖ ਡਿਮਾਂਡ ਹੈ ਬਾਈ ਜੀ ਕਾਰ। ਹਾਂਜੀ ਹਾਂਜੀ ਹਾਂਜੀ।
ਇਹ ਵੀ ਫਿਰ ਬਾਈ ਕਾਹਨੂੰ ਥਾਰਾਂ ਥੂਰਾਂ ਚੱਕਰਾਂ 'ਚ ਪੈਂਦੇ ਨੇ, ਮੈਂ ਕਹਿੰਦਾ। ਹਾਂਜੀ,
ਜੋ ਪ੍ਰਾਈਸ ਰਹੂਗਾ, ਸਾਢੇ ਨੌ ਲੱਖ ਰੁਪਏ ਦੀ ਕਾਰ ਦੇ ਦਾਂਗਾ, ਪੰਦਰਾਂ ਮਾਡਲ ਦੀ।
ਇੱਥੇ ਰੱਖ ਬਾਈ, ਸਾਢੇ ਨੌ ਲੱਖ ਰੁਪਏ ਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਪਹੁੰਚੇ ਹਾਂ ਵੀਰੇ ਸ਼ਹਿਰ ਮੋਹਾਲੀ ਲਾ ਲਓ ਹਨਾ ਜੀ, ਤੇ ਸੈਕਟਰ ਕਿੰਨਾ ਵੀਰੇ ਆਪਣਾ?
ਆਪਣਾ ਬਿਆਸੀ ਬਿਆਸੀ।
ਬਿਆਸੀ ਦੇ ਵਿੱਚ। ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਦਾ ਲਗਜ਼ਰੀ ਮਸ਼ੀਨ ਜਾਂ ਲਗਜ਼ਰੀ ਮਸ਼ੀਨ ਦੇ ਨਾਮ ਤੇ ਆਪਣਾ ਆਊਟਲੈਟ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ
ਮੈਂ ਕਹਿੰਦਾ ਬਾਈ ਸਿਰਾ ਗੱਲਬਾਤ ਕਰਾਉਂਦਾ। ਮੈਂ ਬਾਈ ਨਾਲ ਗੱਲਬਾਤ ਕਰੀ ਤੇ ਮੈਂ ਗੱਡੀਆਂ ਗੁੱਡੀਆਂ ਵੀ ਚੈੱਕ ਕਰੀਆਂ ਬਾਈ ਪੂਰੇ। ਜੇ ਤੁਸੀਂ ਚੰਡੀਗੜ੍ਹ ਸਾਈਡ ਆਏ ਹੋ ਲਗਜ਼ਰੀ ਕਾਰ ਲੈਣ ਵਾਸਤੇ, ਤਾਂ ਪਹਿਲਾਂ ਕਿਤੇ ਮਰਜ਼ੀ ਪਹਿਲਾਂ ਰੇਟ ਪਤਾ ਕਰ ਲਿਓ, ਫੇਰ ਬਾਈ ਆਪਣੇ ਕੋਲ ਆ ਜਾਣਾ।
ਬਿਲਕੁਲ ਠੀਕ ਹੈ ਬਾਈ।
ਬਾਈ ਕਹਿੰਦਾ ਮੈਂ ਉਹ ਰੇਟ 'ਚ ਗੱਡੀਆਂ ਦੇ ਦਿੰਦਾ ਲਗਜ਼ਰੀ ਵੀ ਬੰਦੇ ਨੇ ਕਦੇ ਸੋਚੀ ਵੀ ਨਹੀਂ ਹੁੰਦੀ। ਗੱਡੀਆਂ ਦਿਖਾਊਂਗਾ ਹਰ ਤਰ੍ਹਾਂ ਦੀਆਂ, ਜੋ ਤੁਸੀਂ ਕਹੋਗੇ ਉਹ ਅਵੇਲੇਬਲ ਹੋ ਜੂਗੀ। ਇੱਕ ਵੀਰੇ ਆਪਣੇ ਭਰਾ ਨੇ ਉਰੇ ਆਉਣਾ ਹੋਵੇ ਲਗਜ਼ਰੀ ਮਸ਼ੀਨ ਦੇ ਉੱਤੇ, ਆਪਣਾ ਪ੍ਰੋਪਰ ਐਡਰੈਸ ਕਿੱਥੇ ਪੈਂਦਾ ਹੈਗਾ?
ਆਪਣਾ ਪ੍ਰੋਪਰ ਐਡਰੈਸ ਜਿਹੜਾ ਪਲਾਟ ਨੰਬਰ ਪੰਜ ਸੌ ਇਕਤਾਲੀ, ਸੈਕਟਰ ਬਿਆਸੀ, J L P L, near by Amit marble, ਔਰ ਇੱਥੇ ਬਾਹਰ ਹੀ ਮੋਹਾਲੀ ਟਾਈਲ ਮਾਲ ਹੈ, ਉਹਦੇ ਨਾਲ ਹੀ ਆਪਣਾ ਸ਼ੋਰੂਮ ਪੈਂਦਾ।
ਹਾਂਜੀ, ਠੀਕ ਹੈ। ਬਾਕੀ ਗੂਗਲ ਤੇ ਲੋਕੇਸ਼ਨ ਪਈ ਆ ਆਪਣੀ ਹਨਾ।
ਗੂਗਲ ਤੇ ਲਗਜ਼ਰੀ ਮਸ਼ੀਨ ਪਾਓ, ਸਿੱਧਾ ਸ਼ੋਰੂਮ ਆ ਜਾਓ, ਕਿਸੇ ਦੇਖਣ ਦੀ ਲੋੜ ਹੀ ਨਹੀਂ।
ਤੇ ਇੱਕ ਵਾਰੀ ਅੰਦਰ ਆ ਕੇ ਨਾ, ਇੱਕ ਵਾਰੀ ਊਂ ਤਹਾਂ ਚੱਕ ਕੇ ਕੈਮਰਾ, ਇੱਕ ਵਾਰੀ ਝਾਤੀ ਮਰਾ ਦੇ ਬਾਈ।
ਲਗਜ਼ਰੀ ਮਸ਼ੀਨਸ
ਕਹਿੰਦਾ ਡ੍ਰੀਮ ਕਾਰ ਹੈ, ਕਹਿੰਦਾ ਦੱਸੋ, ਕਹਿੰਦਾ ਲੈਣੀ ਕਿਹੜੀ ਆ ਬਾਈ?
ਸਾਰੀਆਂ ਕਾਰਾਂ ਭਾਜੀ ਆਪਣੇ ਕੋਲ A to Z।
ਕਹਿੰਦਾ ਲੈ ਬਾਈ, ਅੱਜ ਮੈਂ ਕਹਿੰਦਾ ਜਿਹੜੀ ਆਪਾਂ ਗੱਡੀਆਂ ਵੀਰੇ ਉਹ ਦੇਖਦੇ ਹੁੰਦੇ ਆ, ਕਹਿੰਦੇ ਬੰਬੇ ਦੇ ਵਿੱਚ ਕਹਿੰਦੇ ਐਕਟਰਾਂ ਕੋਲ ਹੁੰਦੀਆਂ ਨੇ, ਅੱਜ ਉਹ ਵੀ ਖੜੀਆਂ ਹੈਗੀਆਂ ਨੇ।
ਲੈਣੀ ਕਿਹੜੀ ਹੈ ਭਾਜੀ? ਸਾਰੀਆਂ ਭਾਜੀ, ਸਾਰੀਆਂ।
ਔਰ ਵੀਰੇ ਇਹ ਇਹੋ ਜਿਹੇ ਰੇਟ ਹੋਣਗੇ, ਕੁਛ ਗੱਡੀਆਂ ਦਾ ਮੈਨੂੰ ਨਾਮ ਵੀ ਨਹੀਂ ਪਤਾ ਹੋਣੇ ਹਨਾ। ਤੁਹਾਨੂੰ ਪਤਾ ਲਗਜ਼ਰੀ ਕਾਰ ਦੇ ਵਿੱਚ ਬਹੁਤ ਵੈਰਾਈਟੀ ਹੈ। ਤੇ ਵੀਰੇ ਵਨ ਬਾਏ ਵਨ ਕੱਲੇ ਕੱਲੇ ਦੀ ਡੀਲ ਗੱਲ ਕਰਾਂਗੇ, ਤੇ ਸਟਾਰਟਿੰਗ ਦੇ ਵਿੱਚ ਲੋਨ ਵਗੈਰਾ ਦੀ ਫੈਸਿਲਿਟੀ ਆਪਣੇ।
ਖਾਲੀ ਰੇਟ ਵਧੀਆ ਨਹੀਂ ਹੈਗੇ, ਸਾਡੀ ਕਾਰ ਦੀ ਕੰਡੀਸ਼ਨਸ ਬਹੁਤ ਵਧੀਆ ਹੋਣਗੀਆਂ।
ਹਾਂ
ਜੇ ਕਾਰ ਦੇਤੀ ਤਾਂ ਤੁਸੀਂ ਆਪੇ ਕਹੋਗੇ ਵਧੀਆ ਕਾਰ ਦਿੱਤੀ ਹੈ, ਮਾੜੀ ਕਾਰ ਵੇਚਦੇ ਨਹੀਂ, ਕਿਉਂਕਿ ਹਮੇਸ਼ਾ ਹੀ ਕੰਮ ਕਰਨਾ ਤਾਂ ਆਲਵੇਸ ਬੰਦਾ ਕੋਈ ਬਾਹਰੋਂ ਆਂਦਾ, ਅੰਦਰੋਂ ਆਂਦਾ, ਲੋਕੀ ਇੰਨਾ ਪਿਆਰ ਆ ਸਾਡਾ ਵੀ ਕੰਟਰੀ ਆਊਟਸਾਈਡ ਬੰਦੇ ਸਾਰੀ ਪੇਮੈਂਟ ਪਾ ਦਿੰਦੇ ਆ, ਗੱਡੀਆਂ ਉਹਨਾਂ ਦੇ ਘਰ ਜਾ ਕੇ ਦੇ ਕੇ ਆਈ ਦੀਆਂ।
ਹਾਂ, ਇੱਕ ਖਾਸ ਗੱਲ ਦੱਸਾਂ ਮੈਂ ਤੁਹਾਨੂੰ, ਐਨ ਆਰ ਆਈ ਆਪਣੇ ਜਿੰਨੇ ਕੁ ਭਰਾ ਹੈਗੇ ਨੇ ਕਿ ਮੈਨੂੰ ਲੱਗਦਾ ਵੀਰੇ ਨਾ ਨਾ ਕਰਦੇ ਐ ਮੰਨ ਕੇ ਚੱਲੋ ਜੋ ਸੌ ਬੰਦਾ ਚੰਡੀਗੜ੍ਹ ਦਾ ਹੈਗਾ ਤਾਂ ਪੰਜਾਹ ਆਪਾਂ ਨੇ ਡੀਲ ਕਰਤੀ ਆਰਾਮ ਦੇ ਨਾਲ, ਹਨਾ?
ਇਹ ਵੀ ਬਹੁਤ ਗੱਲ ਹੈਗੀ ਹੈ। ਕਰਤੀ ਭਾਜੀ, ਬਹੁਤ ਬਹੁਤ ਪਿਆਰ ਹੈ ਜੀ ਲੋਕਾਂ ਦਾ।
ਤੁਸੀਂ ਐ ਲਾ ਲਓ ਵੀ ਇੰਨਾ ਟਰਸਟ ਬਣਾਈ ਬੈਠੇ ਨੇ ਵੀਰ ਹੋਰੀ। ਤੇ ਹੁਣ ਵਨ ਬਾਏ ਵਨ ਦੱਸਾਂਗੇ। ਇੱਕ ਲੋਨ ਆਪਾਂ ਕਰਵਾ ਦਾਂਗੇ ਨਾ ਫਾਈਨਾਂਸ ਦੇ?
ਲੋਨ ਭਾਜੀ ਆਲ ਇੰਡੀਆ ਫੈਸਿਲਿਟੀ ਅਵੇਲੇਬਲ ਹੈ।
ਓਕੇ ਜੀ।
ਚੌਵੀ ਬਾਈ ਸੱਤ ਸ਼ੋਰੂਮ ਖੁੱਲ੍ਹਾ ਹੈ, ਰਾਤ ਨੂੰ ਚਾਹੇ ਇੱਕ ਵਜੇ ਆ ਕੇ ਕਾਰ ਲੈ ਜਾਓ। ਪੂਰੇ ਵਰਲਡ ਦੇ, ਪੂਰੇ ਇੰਡੀਆ ਦੇ ਵਿੱਚ ਇੱਕੋ ਸ਼ੋਰੂਮ ਹੈ ਜਿਹੜਾ ਮੋਹਾਲੀ 'ਚ ਸਾਡੇ ਕੋਲ ਹੈ, ਚੌਵੀ ਘੰਟੇ ਖੁੱਲ੍ਹਾ ਰਹਿੰਦਾ।
ਨਹੀਂ ਵੀਰੇ,
ਜਦੋਂ ਮਰਜ਼ੀ ਚੌਵੀ ਘੰਟੇ, ਰਾਤ ਨੂੰ ਸਵੇਰੇ ਤਿੰਨ ਵਜੇ ਆ ਕੇ ਡੀਲ ਕਰ ਲਓ ਚਾਹੇ।
ਪੱਕੀ ਗੱਲ ਹੈ।
ਤਿੰਨ ਵਜੇ ਆਓ, ਦੱਸ ਦਿਓ ਕਿ ਆਣਾ ਤਿੰਨ ਵਜੇ, ਬੰਦਾ ਇੱਥੇ ਮਿਲੇਗਾ।
ਆਹ ਤਾਂ ਬਾਈ ਸਾਰਾ ਹੀ ਕਰਾਤਾ ਯਾਰ।
ਚੌਵੀ ਘੰਟੇ ਖੁੱਲ੍ਹਾ ਜੀ, ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚ ਇੱਕੋ ਸ਼ੋਰੂਮ ਹੈ, ਚੌਵੀ ਬਾਈ ਸੱਤ ਓਪਨ ਹੈ ਜਿਹੜਾ ਸਾਡਾ Luxury ਮਸ਼ੀਨਸ।
ਮੈਂ ਵੀਰੇ ਸਹੁੰ ਲੱਗੇ, ਮੈਂ ਹੁਣ ਤੱਕ ਦੀ ਜਰਨੀ ਦੇ ਵਿੱਚ ਪਹਿਲੀ ਵਾਰੀ ਚ ਸੁਣ ਰਿਹਾ ਵੀ ਚੌਵੀ ਘੰਟੇ ਅਵੇਲੇਬਲ ਮਿਲੂ ਤੁਹਾਨੂੰ, ਸਟਾਫ ਸਾਰਾ ਕੁਝ, ਡਿਲੀਵਰੀ ਕਦੋਂ ਮਰਜ਼ੀ ਲੈ ਜਾਓ, ਗੱਡੀ ਆ ਕੇ ਚੈੱਕ ਕਰ ਲਓ, ਕੋਈ ਦਿੱਕਤ ਹੀ ਕੋਈ ਨਹੀਂ।
ਹਾਂਜੀ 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 ਭਾਜੀ, ਜਦੋਂ ਮਰਜ਼ੀ, ਜੋ ਮਰਜ਼ੀ ਸਾਡੇ ਚੱਕ ਤਾਂ ਜੀ ਚੌਵੀ ਬਾਈ ਸੱਤ ਹੈ ਜੀ, ਭਾਵੇਂ ਤਿੰਨ ਸੌ ਪੈਂਹਠ ਵਾਲਾ।
ਸੰਡੇ ਸੁੰਡੇ ਵਾਲਾ ਵੀ ਹੁਣ ਤਾਂ ਚੱਕ ਤੇ ਫੱਟੇ, ਸੰਡੇ ਵਾਲੇ ਦਿਨ ਵੀ ਓਪਨ ਆ। ਲੈ ਗੱਡੀਆਂ ਦਿਖਾਉਣ ਲੱਗਿਆ ਵੀਰੇ ਵਨ ਬਾਏ ਵਨ। ਸਭ ਤੋਂ ਪਹਿਲਾਂ ਦਿਖਾਈਏ ਵੀਰੇ ਆਪਣੀ ਲੈਂਡ ਰੋਵਰ ਹੈ।
ਬਿਲਕੁਲ ਠੀਕ ਹੈ ਭਾਜੀ।
ਆਏ ਹਾਏ।
ਲਗ ਆਪਣਾ ਡਿਸਕਵਰੀ ਹੈ ਜੀ ਸਪੋਰਟਸ, ਦੋ ਹਜ਼ਾਰ ਉੱਨੀ, ਅੰਡਰ ਵਾਰੰਟੀ, ਬਹੱਤਰ ਹਜ਼ਾਰ ਕਿਲੋਮੀਟਰ ਡਰਿਵਨ ਹੈ, ਆਲ ਓਰੀਜਨਲ ਕਾਰ ਹੈ।
ਹਾਂਜੀ,
ਕਾਰ ਦਾ ਜੋ ਪ੍ਰਾਈਸ ਹੈ, ਡਿਮਾਂਡ, ਹਾਂਜੀ ਜੀ, ਉੱਨੀ ਮਾਡਲ ਹੈ ਜੀ।
ਓਕੇ। ਇੱਕ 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 ਮਿੰਟ, ਉੱਨੀ ਮਾਡਲ ਆ ਗਈ ਆਪਣੀ, ਬਹੱਤਰ ਹਜ਼ਾਰ ਦੇ ਗੇੜ ਚੱਲੀ ਹੋਈ ਹੈ, ਹਨਾ ਜੀ?
ਹਾਂਜੀ ਹਾਂਜੀ ਜੀ ਹਾਂਜੀ ਹਾਂਜੀ
ਹੁਣ ਰੇਟ ਮਾਰਕੀਟ ਦਾ ਵੀ ਆਪਾਂ ਵੀਰੇ ਚੈਲੰਜ ਕਰਨਾ ਹੈ। ਮੈਂ ਕਹਿੰਦਾ ਇਹੋ ਜਿਹਾ ਹੋ ਜੇ, ਇੱਕ ਤਾਂ ਵੀਰ ਸੁਣ ਕੇ ਕਹਿ ਦੇਣਗੇ ਬਾਈ ਤੁਸੀਂ ਤਾਂ ਝੂਠ ਬੋਲ ਰਹੇ ਹੋ ਵੀ ਇਹ ਰੇਟ ਦੇ ਵਿੱਚ ਤਾਂ ਹੋ ਹੀ ਨਹੀਂ ਸਕਦਾ।
ਬਿਲਕੁਲ ਠੀਕ ਹੈ ਜੀ। ਭਾਜੀ, ਇਕੱਤੀ ਲੱਖ ਰੁਪਏ ਦੀ ਕਾਰ ਦੇ ਦਾਂਗਾ,
ਸੁਣ ਰਹੇ ਹੋ? ਪਹਿਲਾ ਹੀ ਧਮਾਕਾ, ਇਕੱਤੀ ਲੱਖ ਰੁਪਏ ਦੀ ਦੋ ਹਜ਼ਾਰ ਉੱਨੀ ਅੰਡਰ ਵਾਰੰਟੀ ਕਾਰ ਆ ਤੁਹਾਡੇ ਸਾਹਮਣੇ ਹੈ।
ਉੱਨੀ ਮਾਡਲ,
ਤੇ
ਵਾਰੰਟੀ ਹੈਗੀ ਹੈ ਕਾਰ ਥੋੜੇ ਦਿਨ ਵਾਸਤੇ।
ਲਓ ਬਾਈ, ਕੋਈ ਚੱਕਰ ਨਹੀਂ। ਤੇ ਗੱਡੀਆਂ ਇੱਧਰ ਵੱਧ ਖੜੇ ਨੇ। ਮਰਸੀਡੀਜ਼ ਦੀ ਵੀਰੇ?
ਮਰਸੀਡੀਜ਼ ਦੋ ਹਜ਼ਾਰ ਪੰਦਰਾਂ ਰਜਿਸਟਰਡ ਹੈ ਜੀ, ਫਸਟ ਓਨਰ ਹੈ, ਸੱਠ ਹਜ਼ਾਰ ਚੱਲੀ ਹੈ, ਪੈਂਹਠ ਹਜ਼ਾਰ, ਆਲ ਓਰੀਜਨਲ ਕਾਰ ਹੈ, ਵੈਲ ਮੇਨਟੇਨਡ ਹੈ, ਨਿਊ ਟਾਇਰ ਨੇ, ਸੈਕਿੰਡ ਓਨਰ ਹੈ।
ਪੰਦਰਾਂ, ਓਕੇ, ਹਾਂਜੀ।
ਕਾਰ ਦੀ ਸਾਢੇ ਬਾਈ ਲੱਖ ਰੁਪਏ ਡਿਮਾਂਡ ਹੈ।
ਲੈ ਬਈ, ਸਾਢੇ ਬਾਈ ਲੱਖ ਰੁਪਏ ਦੀ ਮਰਸੀਡੀਜ਼ ਦੇ ਵਿੱਚ ਇਹ ਵੀਰੇ ਸੱਤ ਸੀਟਰ ਜਾ ਕੇ ਦੀ ਆਪਣਾ ਨਾ ਇਹ ਮਾਡਲ ਆ।
ਸੱਤ ਸੀਟਰ, ਹਾਂਜੀ।
ਤੇ ਆਜੋ ਬਈ ਇੱਧਰਲੇ ਪਾਸੇ, ਇਹ ਵੀ ਤੇ ਨਾਲ ਦੀ ਖੜੀ ਹੈ ਵੀਰੇ, ਹਨਾ? ਨਹੀਂ, ਇਹ ਇਹ ਐਮ ਐਲ ਆ ਗਈ, ਮਰਸੀਡੀਜ਼ ਐਮ ਐਲ।
ਐਮ ਐਲ ਹੈ ਜੀ ਇਹ। ਹਾਂਜੀ,
ਇੱਕ ਖਾਸ ਗੱਲ ਹੋਰ ਆ ਉਰੇ, ਹਨਾ ਵੀਰੇ, ਹਰ ਤਰ੍ਹਾਂ ਦੇ ਬਜਟ ਦੀ ਕਾਰ ਆਪਾਂ ਕਹਿ ਸਕਦੇ ਆ ਮਿਲੂਗੀ।
ਹਰ ਤਰ੍ਹਾਂ ਦੇ ਬਜਟ, ਹਰ ਤਰ੍ਹਾਂ ਦੇ ਬਜਟ ਮਿਲੂਗੀ ਜੀ।
ਤੇ ਮਰਸੀਡੀਜ਼ ਦੀ ਐਮ ਐਲ ਦੀ ਡਿਟੇਲ ਵੀਰੇ?
ਦੋ ਹਜ਼ਾਰ ਪੰਦਰਾਂ, first owner, all original car ਹੈ।
ਹਾਂਜੀ,
ਕਾਰ ਦਾ ਜੋ ਪ੍ਰਾਈਸ ਹੈ, ਸਾਢੇ ਸੋਲਾਂ ਲੱਖ ਰੁਪਏ।
ਪੰਦਰਾਂ ਮਾਡਲ, ਸਾਢੇ ਸੋਲਾਂ ਲੱਖ ਰੁਪਏ ਦੀ ਮਰਸੀਡੀਜ਼ ਦੀ ਐਮ ਐਲ। ਤੇ ਆ ਵੀਰੇ ਮਰਸੀਡੀਜ਼ ਦੀ?
G L E ਤਿੰਨ ਸੌ ਪੰਜਾਹ, ਦੋ ਹਜ਼ਾਰ ਸਤਾਰਾਂ ਰਜਿਸਟਰਡ, ਫਸਟ ਓਨਰ, ਵੈਲ ਮੇਨਟੇਨਡ, ਨਵੇਂ ਟਾਇਰ, ਕਾਰ ਬਹੁਤ ਹੀ ਚੰਗੀ ਹੈ।
ਹਾਂਜੀ,
ਕਾਰ ਜੋ ਪ੍ਰਾਈਸ ਹੈ, ਅਠਾਈ ਲੱਖ ਰੁਪਏ ਡਿਮਾਂਡ ਹੈ।
ਅਠਾਈ ਲੱਖ ਰੁਪਏ ਦੀ ਇਹ ਮਿਲ ਜੂਗੀ। ਇਹ ਕਿ ਸੀ ਆਪਣਾ ਮਾਡਲ ਦੋ ਹਜ਼ਾਰ ਸਤਾਰਾਂ, ਸਤਾਰਾਂ ਜੀ ਐਲ, ਹਨਾ?
ਸਤਾਰਾਂ registered, G L E ਤਿੰਨ ਸੌ ਪੰਜਾਹ, ਏਅਰਮੈਟਿਕ ਸਸਪੈਂਸ਼ਨ ਵਾਲੀ।
ਓਕੇ। ਦੇਖੋ ਬਾਈ, ਬਹੁਤ ਕੁਝ ਹੁੰਦਾ ਇਹਦੇ ਵਿੱਚ। ਏਅਰਮੈਟਿਕ ਸਿਸਟਮ ਹੈ, ਦੱਸਦਾ, ਇਹਦੇ ਵਿੱਚ ਵੀਰੇ ਬਟਨ ਲੱਗਿਆ ਹੁੰਦਾ ਨਾ, ਉਹ ਦੱਬੋ ਕਹਿੰਦਾ ਥੱਲੇ ਹੋ ਜੂ, ਉਹ ਦੱਬੇ ਤਾਂ ਹੋ ਜੂ।
ਹਾਂਜੀ, ਇਹ ਏਅਰਮੈਟਿਕ ਵਾਲੀ ਹੈ। ਹਾਂਜੀ, ਦੋ ਸੌ ਪੰਜਾਹ ਆਂਦੀ ਹੈ, ਉਹ 'ਚ ਏਅਰਮੈਟਿਕ ਹੁੰਦਾ ਨਹੀਂ, ਇਹਦੇ ਵਿੱਚ ਹੈਗਾ।
ਲੈ ਬਾਈ, ਕਹਿੰਦਾ ਰੇਂਜ ਰੂੰਜ ਰੋਵਰਾਂ ਸਭ ਖੜਿਆ ਕਰ ਰੱਖੇ ਨੇ ਬਾਈ ਹੋਰਾਂ ਨੇ।
ਹਾਂਜੀ ਹਾਂਜੀ ਨਵੀਂ ਸ਼ੇਪ ਦੀ Audi ਇਹ ਆਪਣਾ Q seven ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, Techno Pack top end variant ਹੈ ਸਾਰਿਆਂ ਤੋਂ।
ਤੇ ਇਹ ਵੀ ਵੀਰੇ ਮਰਸੀਡੀਜ਼ ਆਡੀ, ਹਾਂਜੀ। ਅੱਛਾ, ਇਦੋਂ ਉੱਪਰ ਦੀ ਕੋਈ ਮਾਡਲ ਆਉਂਦਾ ਨਹੀਂ ਹਨਾ?
ਇਸ ਤੋਂ ਉੱਪਰ ਮਾਡਲ ਨਹੀਂ ਆਉਂਦਾ ਕੋਈ।
ਓਕੇ।
ਇਕੱਤੀ ਲੱਖ ਰੁਪਏ ਡਿਮਾਂਡ ਹੈ, ਔਨ ਟੇਬਲ ਨੈਗੋਸੀਏਸ਼ਨ ਆਉਂਗੇ ਤਾਂ ਵਧੀਆ ਰਿਗਾਰਡ ਕਰਕੇ ਭੇਜਾਂਗੇ।
ਹਾਂਜੀ, ਕਰ ਲਾਂਗੇ ਬਾਈ। ਇਹ ਨਵੀਂ ਬਹੁਤ ਮਹਿੰਗੀ ਪੈਂਦੀ ਹੈ।
ਨਵੀਂ ਤਾਂ ਭਾਜੀ ਇੱਕ ਕਰੋੜ ਦੇ ਲਾਗੇ ਤਾਗੇ ਦੀ।
ਮੈਂ ਉਹੀ ਤਾਂ ਕਹਿੰਦਾ, ਜਿਹੜੇ ਹਿਸਾਬ ਨਾਲ ਤੁਸੀਂ ਰੇਟ ਬੋਲਿਆ ਇਕੱਤੀ ਲੱਖ ਰੁਪਏ ਦੀ, ਮਾਡਲ ਵੀ ਉੱਚਾ,
ਬਿਲਕੁਲ ਨਵੀਂ ਸ਼ੇਪ ਦੀ ਹੈ, ਨਾਲੇ ਬਹੁਤ ਕਾਰ ਬੜੀ ਮੇਨਟੇਨਡ ਹੈ, ਡਾਕਟਰ ਸਾਹਿਬ ਦੀ ਕਾਰ ਹੈ, ਬਹੁਤ ਵਧੀਆ ਹੈ।
ਇਹਦੇ ਵਿੱਚੋਂ ਆਪਾਂ ਨੂੰ ਕੁਝ ਬਚ ਰਿਹਾ?
ਇਹ 'ਚੋਂ ਬਸ ਇਦਾਂ ਹੀ ਹੈ ਭਾਜੀ।
ਕਮਾਣ ਤਾਂ ਨਹੀਂ ਹੋਊਗਾ ਬਸ ਆਪਣਾ ਵੀ।
ਹਾਂ ਹਾਂ ਮਾਨਤਾ ਨਹੀਂ ਪਰ
ਲੈ ਬਾਈ, ਤੇ ਚਿੱਟੇ ਰੰਗ ਦੀ ਆ ਖੜੀ ਆ ਬਾਈ, ਦੱਸੋ ਵੀਰੇ ਡੇਲੇ ਦੀ।
ਦੋ ਹਜ਼ਾਰ ਚੌਦਾਂ ਫਰੀਲੈਂਡਰ ਫੋਰ ਬਾਈ ਫੋਰ ਆਟੋ, ਜਿਹਨੇ ਥਾਰ ਥੂਰ ਲੈਣੀ ਹੈ, ਕੋਈ ਵੀ ਫੋਰਚੂਨਰ ਲੈਣੀ ਹੈ, ਆ ਕੇ ਸਿੱਧਾ ਇਹ ਕਾਰ ਲੈ ਲੇ। ਆਫ ਰੋਡਰ ਸਭ ਤੋਂ ਤਗੜੀ ਹੈ, ਨਵੇਂ ਟਾਇਰ ਪਏ ਹੋਏ ਨੇ ਕਾਰ 'ਚ, ਚੌਦਾਂ ਮਾਡਲ ਦੀ ਹੈ।
ਫਿਰ ਅੱਜ ਇੱਕ ਚੈਲੰਜ ਕਰਨ ਲੱਗੇ ਆ, ਜਿਹੜਾ ਭਰਾ ਆਪਣਾ ਕੋਈ ਥਾਰ ਲੈਣ ਚੱਲਿਆ ਜਾਂ ਫੋਰਚੂਨਰ ਲੈਣ ਚੱਲਿਆ, ਉਹ ਰੇਟ ਦੇ ਵਿੱਚ ਲੈਂਡ ਰੋਵਰ ਲੈ ਜਾਓ।
ਪ੍ਰਾਈਸ ਭਾਜੀ ਭਾਜੀ ਨੌ ਲੱਖ ਨੱਬੇ ਹਜ਼ਾਰ ਦੀ ਕਾਰ ਦੇ ਦਵਾਂ, ਨੌ ਲੱਖ ਨੱਬੇ ਹਜ਼ਾਰ
ਨਹੀਂ ਬਈ ਯਾਰ, ਪੁਰਾਣੀ ਥਾਰ ਵੀ ਨਹੀਂ ਮਿਲ ਰਹੀ।
ਦੇਤੀ ਭਾਜੀ। ਆਲ ਓਰੀਜਨਲ ਨਵੀਂ ਕਾਰ, ਚਾਰੋਂ ਟਾਇਰ ਨਵੇਂ, ਵੈਲ ਮੇਨਟੇਨਡ, ਨੌ ਨੱਬੇ ਦੀ ਕਾਰ ਦੇ ਦੂੰਗਾ, ਫਿਕਸ ਪ੍ਰਾਈਸ ਹੈ,
ਆ ਮਿੱਤਰੋ, ਨੌ ਲੱਖ ਨੱਬੇ ਹਜ਼ਾਰ ਦੀ ਲੈ, ਪੁਰਾਣੀ ਥਾਰ ਥੂਰ ਵੀ ਤੁਹਾਨੂੰ ਪਤਾ ਰੇਟ ਦੇ ਵਿੱਚ ਨਹੀਂ ਮਿਲੀ, ਅੱਜ ਆਹ ਲੈ ਜਾਓ ਵੀਰੇ। ਆਹ ਲੋਗੋ ਚੈੱਕ ਕਰਾ ਦੇ ਲੈਂਡ ਰੋਵਰ।
ਵੈਲ ਮੇਨਟੇਨਡ ਹੈ ਜੀ। ਲੈਂਡ ਰੋਵਰ ਬਹੁਤ ਵਧੀਆ ਕਾਰ ਹੈ, ਫੋਰ ਬਾਈ ਫੋਰ।
ਲਓ ਬਾਈ, ਉਹ ਮਗਰਲੇ ਵੀ ਕਰ ਲੈਣੇ ਹਨ ਵੀਰੇ।
ਹਾਂਜੀ ਭਾਜੀ।
ਆ ਜਾਓ ਜੀ। ਹਰ ਤਰ੍ਹਾਂ ਦੇ ਬ੍ਰਾਂਡ, ਹਰ ਤਰ੍ਹਾਂ ਦੀ ਗੱਡੀ। ਮਹਿੰਦਰਾ ਵਾਲਾ ਦੀ ਸਕਾਰਪੀਓ ਕਲਾਸਿਕ ਐਸ
ਹਾਂਜੀ, ਨਹੀਂ ਜੀ, ਇਹ ਟਵੰਟੀ ਟਵੰਟੀ ਐਸ ਇਲੈਵਨ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਪਚਵੰਜਾ ਹਜ਼ਾਰ ਚੱਲੀ ਹੈ, ਆਰਮੀ ਅਫਸਰ ਦੀ ਕਾਰ ਹੈ,
ਐਸ ਗਿਆਰਾਂ। ਹਾਂਜੀ, ਦੋ ਹਜ਼ਾਰ ਵੀਹ ਮਾਡਲ ਹੈ, ਸਿਰਫ ਪਚਵੰਜਾ ਹਜ਼ਾਰ ਚੱਲੀ ਹੋਈ ਆ, ਤੁਹਾਡੇ ਸਾਹਮਣੇ ਖੜੀ ਹੈ।
ਫਸਟ ਓਨਰ ਕਾਰ ਹੈ ਜੀ, ਵੈਲ ਮੇਨਟੇਨਡ ਹੈ, ਨਵੇਂ ਟਾਇਰ ਨੇ।
ਹਾਂਜੀ।
ਕਾਰ ਦਾ ਜੋ ਪ੍ਰਾਈਸ ਹੈ ਤੇਰਾਂ ਲੱਖ ਪੰਜਾਹ ਹਜ਼ਾਰ ਵਿਦ ਚੰਡੀਗੜ੍ਹ ਨੰਬਰ,
ਨਹੀਂ ਯਾਰ ਵੀਰੇ, ਬਾਈ ਜੀ ਐਸ ਛੇ ਛੇ ਦਾ ਰੇਟ ਵੀ ਬਹੁਤ ਹੁੰਦਾ, ਵੀਹ ਮਾਡਲ ਦਾ ਸਾਢੇ ਤੇਰਾਂ
ਵੀਹ ਮਾਡਲ। ਹਾਂਜੀ ਹਾਂਜੀ ਵੀਹ ਮਾਡਲ ਦਾ, ਸਾਢੇ ਤੇਰਾਂ ਵਿਦ ਨੰਬਰ ਚੰਡੀਗੜ੍ਹ ਦਾ, ਪਚਵੰਜਾ ਹਜ਼ਾਰ ਚੱਲੀ, ਫਸਟ ਓਨਰ ਕਾਰ ਹੈ।
ਬਾਈ ਸਰਾ ਕਰਾ ਰਿਹਾ, ਹੋਰ ਕੀ ਭਾਲਦੇ ਹੋ? ਲੈ ਬਾਈ,
ਅਠਾਰਾਂ ਮਾਡਲ, ਤਿੰਨ ਪੁਆਇੰਟ ਆਪਣਾ ਦੋ ਪੁਆਇੰਟ ਦੋ ਹੈ, ਵਿਦ ਪੈਨੋਰਾਮਿਕ ਸਨਰੂਫ ਹੈ, ਅੰਡੇਵਰ ਫਸਟ ਓਨਰ, ਬਹੁਤ ਅੱਛੀ ਕਾਰ ਹੈ ਜੀ।
ਦੋ ਪੁਆਇੰਟ ਦੋ ਆ। ਐਂਡੈਵਰ ਦੀ ਡਿਮਾਂਡ ਬਹੁਤ ਹੋ ਰਹੀ ਹੈ ਵੀਰੇ ਹਨਾ ਯਾਰ, ਹੱਦ ਹੱਦ ਤੋਂ ਵੱਧ।
ਬਿਲਕੁਲ ਜੀ ਬਿਲਕੁਲ।
ਤੇ ਮਾਡਲ ਕਿੰਨਾ ਸੀ ਆਪਣਾ? ਦੋ ਹਜ਼ਾਰ ਅਠਾਰਾਂ ਮਾਡਲ ਦੀ ਵੀਰੇ, ਫੋਰਡ ਐਂਡੈਵਰ ਦੋ ਪੁਆਇੰਟ ਦੋ ਤੇ ਆਟੋਮੈਟਿਕ।
ਅਠਾਰਾਂ, ਹਾਂਜੀ, ਆਟੋਮੈਟਿਕ, ਸਾਢੇ ਇੱਕੀ ਲੱਖ ਰੁਪਏ ਦੀ ਕਾਰ ਦੇ ਦਾਂਗਾ।
ਤੇ ਇਹਦਾ ਕੀ ਰਹੂਗਾ ਜੀ ਫਿਰ? ਲਓ ਜੀ, ਸਾਢੇ ਇੱਕੀ ਲੱਖ ਰੁਪਏ ਦੀ ਅੱਜ ਵੀਰੇ ਫੋਰਡ ਐਂਡੈਵਰ ਵੀ ਲੈ ਜਾਓ। ਲੈ ਬਈ ਆ ਜਾ, ਇੱਕ ਪਾਸੇ ਖੜੀ ਹੈ ਇਨੋਵਾ ਦੀ ਕ੍ਰਿਸਟਾ, ਦੂਜੇ ਪਾਸੇ ਬੀਮਰ।
ਇਨੋਵਾ ਕ੍ਰਿਸਟਾ,
ਤੇ ਇਹਦੀ ਡਿਟੇਲ ਵੀਰੇ?
ਇਨੋਵਾ ਕ੍ਰਿਸਟਾ ਅਠਾਰਾਂ ਜੀ ਆਟੋ, ਫਸਟ ਓਨਰ, ਵੈਲ ਮੇਨਟੇਨਡ, ਨੱਬੇ ਹਜ਼ਾਰ ਚੱਲੀ ਹੈ, ਆਲ ਓਰੀਜਨਲ ਕਾਰ ਹੈ।
ਹਾਂਜੀ,
ਇੱਕੋ ਪ੍ਰਾਈਸ ਦਊਂਗਾ ਫਿਕਸ, ਚੌਦਾਂ ਲੱਖ ਪੱਚੀ ਹਜ਼ਾਰ, ਅਠਾਰਾਂ ਮਾਡਲ ਦੀ, ਆਟੋ ਜੀ,
ਸ ਸਵਾ ਚੌਦਾਂ ਲੱਖ ਰੁਪਏ ਦੀ ਇਨੋਵਾ ਕ੍ਰਿਸਟਾ ਆਟੋਮੈਟਿਕ ਡੀਜ਼ਲ ਦੇ ਵਿੱਚ ਨਾ ਵੀਰੇ।
ਡੀਜ਼ਲ ਦੇ ਵਿੱਚ।
ਲਓ ਬਾਈ, ਤੇ ਇੱਧਰਲੇ ਪਾਸੇ ਵੀਰੇ ਕਿਸੇ ਆਪਣੇ ਭਰਾ ਨੇ ਬੀਮਰ ਲੈਣੀ ਹੈ ਤੇ ਕਰੋ check X five.
B M W X five top end variant ਹੈ, ਪਚਵੰਜਾ ਹਜ਼ਾਰ ਚੱਲੀ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਵਿਦ ਪੈਨਾਰੋਮਿਕ ਸਨਰੂਫ ਹੈ, ਨਵੀਂ ਕਾਰ ਹੈ, ਨਿਊ ਟਾਇਰ ਨੇ।
ਹਾਂਜੀ,
ਕਾਰ ਦਾ ਜੋ ਪ੍ਰਾਈਸ ਹੈ ਬੱਤੀ ਲੱਖ, ਬੱਤੀ ਲੱਖ ਰੁਪਏ, ਸਤਾਰਾਂ ਮਾਡਲ ਹੈ।
ਬੱਤੀ ਲੱਖ ਰੁਪਏ ਦੀ ਬਣ ਜੂ ਹਨਾ। ਇਹ ਵੀ ਮਤਲਬ ਸਮਥਿੰਗ ਲੱਗਦਾ ਇੱਕ ਕਰੋੜ ਕੁਛ ਲੱਖ ਦੀ ਹੈ ਇਹ, ਤੀਹ ਪਤਾ ਨਹੀਂ ਬੱਤੀ, ਥੋੜਾ ਜਿਹਾ ਮੈਨੂੰ ਐਸਟੀਮੇਟ ਦਾ ਹੈਗਾ ਥੋੜਾ ਫਰਕ।
ਹਾਂਜੀ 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 ਇੰਨੇ ਦੀ ਕਾਰ ਹੈ।
ਤੇ ਅੱਜ ਤੁਸੀਂ ਰੇਟ ਦੇਖ ਲਓ, ਮੈਂ ਕਹਿੰਦਾ ਬਾਈ ਨਾ ਇਹਦੇ ਵਿੱਚ ਨਾ ਨਾ ਕਦੇ ਕਰੋੜ ਦਾ ਫਾਇਦਾ ਹੋ ਗਿਆ ਬੰਦੇ ਦਾ। ਉੱਪਰ ਉੱਪਰ ਸਿੱਧਾ ਹਿਸਾਬ ਦੇਖਿਆ ਜਾਵੇ ਪਚਵੰਜਾ ਹਜ਼ਾਰ ਚੱਲੀ ਹੋਈ ਆ।
ਬਿਲਕੁਲ ਜੀ, ਬਿਲਕੁਲ। ਸਤਾਰਾਂ ਮਾਡਲ ਦੀ ਕਾਰ ਹੈ, ਪਚਵੰਜਾ ਹਜ਼ਾਰ ਚੱਲੀ ਹੈ ਜੀ, ਘੱਟ ਚੱਲੀ ਹੈ ਕਾਰ, ਘੱਟ ਚੱਲੀ ਹੈ, ਬਹੁਤ ਵਧੀਆ ਕਾਰ ਹੈ।
ਤੁਸੀਂ ਆਹ ਲਾ ਲਓ ਸਾਹਿਬ, ਤੁਹਾਨੂੰ ਗੱਡੀਆਂ ਮੈਂ ਹੋਰ ਦਿਖਾਣਾ, ਇੱਕੋ ਪਰਲੀ ਲਾਈਨ ਚੈੱਕ ਕਰਵਾ ਦੇ ਇੱਕ ਵਾਰੀ, ਇੱਧਰ ਦੀ ਲੰਘ ਜਾ ਚਾਹੇ ਔਰ ਉਰੋਂ ਦੀ ਆ ਜਾ ਬਾਈ। ਤੇ ਇੱਕ ਆਹ ਖੜੀ ਲੈ ਬਾਈ, ਹਰ ਤਰ੍ਹਾਂ ਦੀ ਮੈਂ ਤੁਹਾਨੂੰ ਤਾਂ ਹੀ ਗੱਡੀ ਗਿਆ ਇੱਥੇ ਨਾ, ਸਾਰੀਆਂ ਹੀ ਆਪਣੀਆਂ ਐਸ ਯੂ ਵੀ ਵੱਡੀਆਂ ਕਾਰਾਂ ਵਾਧੂ ਖੜੀਆਂ ਨੇ। ਤੇ ਵੀਰੇ ਮਰਸੀਡੀਜ਼ ਦੀ
ਐਮ ਐਲ ਹੈ ਜੀ, ਦੋ ਹਜ਼ਾਰ ਪੰਦਰਾਂ, first owner, well maintained, brand new car, lakh.
ਪੰਦਰਾਂ ਮਾਡਲ, ਪਹਿਲੇ ਨਾਮ ਦੀ ਆ, ਐਮ ਐਲ ਆ ਮਰਸੀਡੀਜ਼ ਦੀ।
ਹਾਂਜੀ, ਕਾਰ ਦਾ ਜੋ ਪ੍ਰਾਈਸ ਹੈ ਜੀ, ਮਤਲਬ ਵੀ ਸਾਢੇ ਸੋਲਾਂ ਲੱਖ ਚ ਦੇ ਦਾਂਗੇ।
ਚੈਲੰਜ ਸਾਢੇ ਸੋਲਾਂ ਲੱਖ ਰੁਪਏ ਦੀ ਅੱਜ ਆ ਵੀ ਲੈ ਜਾਓ ਯਾਰ ਚੱਕ ਕੇ। ਬਾਈ ਜੀ ਕੀ ਹੋ ਰਿਹਾ ਚਾਹੂੰਗਾ, ਸਰਪ੍ਰਾਈਜ਼ ਦੇਈ ਜਾਂਦੇ ਹੈ।
ਬਸ ਭਾਜੀ ਵਧੀਆ, ਮੈਂ ਕਿਹਾ ਚੀਜ਼ ਦੇ ਦੀ।
ਤੇ Fortuner ਜੀ?
Fortuner ਦੋ ਹਜ਼ਾਰ ਅਠਾਰਾਂ ਜੀ,
ਹਾਂਜੀ,
ਪਚਾਨਵੇਂ ਹਜ਼ਾਰ ਚੱਲੀ ਹੈ, ਵੈਲ ਮੇਨਟੇਨਡ ਹੈ, ਅਲੋਏ ਆਫਟਰ ਮਾਰਕੀਟ ਪਏ ਹੋਏ ਨੇ, ਗ੍ਰੇ ਕਲਰ ਦੀ, ਆਟੋਮੈਟਿਕ ਅਠਾਰਾਂ, ਫੋਰ ਬਾਈ ਟੂ, ਫੋਰ ਬਾਈ ਟੂ, ਔਰ ਵੀਹ ਇੰਚੀ ਅਲੋਏ ਪਏ ਹੋਏ ਨੇ ਫੋਰ ਬਾਈ ਫੋਰ ਵਾਲੇ ਹੈ, ਫੋਰ ਬਾਈ ਟੂ ਕਾਰ, ਨਵੇਂ ਟਾਇਰ ਨੇ।
ਓਕੇ। ਇਹ ਫੋਰ ਬਾਈ ਟੂ ਆ ਕਿ ਫੋਰ ਬਾਈ ਫੋਰ ਹੈ ਵੀਰੇ? ਫੋਰ ਬਾਈ ਟੂ, ਠੀਕ ਹੈ। ਹਾਂਜੀ, ਠੀਕ ਹੈ ਜੀ।
ਕਾਰ ਦਾ ਜੋ ਪ੍ਰਾਈਸ ਹੈ ਪੱਚੀ ਲੱਖ ਰੁਪਏ, ਅਠਾਰਾਂ ਮਾਡਲ, ਅਠਾਰਾਂ ਮਾਡਲ ਦਾ ਪੱਚੀ ਲੱਖ ਰੁਪਏ।
ਵੀਹ ਮਾਡਲ, ਅਠਾਰਾਂ ਮਾਡਲ, ਪੱਚੀ ਲੱਖ ਰੁਪਿਆ ਡਿਮਾਂਡ ਆ, ਬਾਕੀ ਇਹਦੇ ਵਿੱਚੋਂ ਕਰਾ ਦਾਂਗੇ ਵਧੀਆ ਵਧੀਆ।
ਵਧੀਆ, ਹਾਂਜੀ।
ਤੇ ਆਪਣੇ ਕਿਸੇ ਭਰਾ ਨੇ ਜੋ ਓਲਡ ਸ਼ੇਪ ਵੀ ਲੈਣੀ ਨੇ, ਇਹ ਵੀ ਖੜੀ ਨੇ, ਇੱਕ ਦੋ ਪੀਸ ਆਪਣੇ ਕੋਲ ਹੋਰ ਵੀ ਖੜੇ ਨੇ, ਉਹ ਵੀ ਦਿਖਾਵਾਂਗੇ।
ਮੇਰੇ ਖੜਾ
ਤੇ ਇੱਕ ਐਂਡੈਵਰ ਵੀਰੇ ਆ ਗਈ ਆਪਣੇ ਕੋਲ, ਡਿਟੇਲ।
ਦੋ ਹਜ਼ਾਰ ਅਠਾਰਾਂ ਰਜਿਸਟਰਡ ਹੈ, ਚੰਡੀਗੜ੍ਹ ਨੰਬਰ ਹੈ, ਤਿੰਨ ਪੁਆਇੰਟ ਦੋ ਟਾਈਟੇਨੀਅਮ, ਫੋਰ ਬਾਈ ਫੋਰ, ਫਸਟ ਓਨਰ, ਵੈਲ ਮੇਨਟੇਨਡ।
ਹਾਂਜੀ, ਠੀਕ ਹੈ। ਹਾਂਜੀ,
ਕਾਰ ਦਾ ਜੋ ਪ੍ਰਾਈਸ ਹੈ ਉੱਨੀ ਲੱਖ ਪੰਜਾਹ ਹਜ਼ਾਰ, ਫਿਕਸ ਪ੍ਰਾਈਸ ਹੈ ਗੱਡੀ ਦਾ, ਸਾਢੇ ਉੱਨੀ, ਰਜਿਸਟਰਡ ਹੈ ਅਠਾਰਾਂ।
ਸਾਢੇ ਉੱਨੀ ਲੱਖ ਰੁਪਏ ਦੀ, ਅਠਾਰਾਂ ਹਨਾ? ਅੱਛਾ, ਅਠਾਰਾਂ ਰਜਿਸਟਰਡ ਹੈ।
ਹਾਂਜੀ।
ਤੇ ਟਾਟਾ ਵਾਲਿਆਂ ਦੀ ਵੀਰੇ?
ਟਾਟਾ ਵਾਲੇ ਦੀ ਕਾਰ ਹੈ ਭਾਈ, ਬਹੁਤ ਵਧੀਆ ਕਾਰ ਹੈ ਜੀ।
ਨੈਕਸਨ ਹੈ ਨਾ?
ਨਹੀਂ ਜੀ, ਇਹ ਹੈਰੀਅਰ ਹੈ ਜੀ, top and variant.
Harrier, Okay okay.
ਹਾਂਜੀ, ਹੈਰੀਅਰ ਹੈ, ਟੌਪ ਐਂਡ ਵੈਰੀਅਰ ਹੈ, ਵੇਰੀਐਂਟ ਹੈ ਐਕਸ ਜ਼ੈਡ, ਜਿਹੜਾ ਸਭ ਤੋਂ ਟੌਪ ਆਉਂਦਾ।
ਮਾਡਲ ਵੀਰੇ? ਓਕੇ,
ਬਾਈ ਮਾਡਲ ਹੈ, ਆਲ ਓਰੀਜਨਲ ਕਾਰ ਹੈ,
ਠੀਕ ਹੈ ਜੀ। ਡੀਜ਼ਲ ਦੇ ਵਿੱਚ ਹਨਾ?
ਡੀਜ਼ਲ ਦੇ ਵਿੱਚ। ਇਹਦਾ ਪ੍ਰਾਈਸ ਆਪਾਂ ਤੁਹਾਨੂੰ ਲਾਸਟ 'ਚ ਦੱਸਾਂਗੇ, ਸਭ ਤੋਂ ਵਧੀਆ ਪ੍ਰਾਈਸ ਰਹੂਗਾ, ਧਮਾਕਾ ਹੀ ਕਰਾਂ।
ਤੇ ਇਹਦਾ ਕੀ ਰਹੂਗਾ ਜੀ? ਧਮਾਕਾ ਹੀ ਆ, ਦੇਖ ਲਓ, ਕਹਿੰਦਾ ਦਿਨ ਚ ਚਾਹੇ ਬੈਟਰੀ ਲੈ ਕੇ ਵਗ ਜੇ ਜੀ ਹੈ।
ਬਿਲਕੁਲ ਜੀ, ਹਾਂ ਜੀ, ਬਸ।
ਤੇ ਆਡੀ ਵੀਰੇ, ਕਿਊ ਸੀਰੀਜ਼?
ਦੋ ਹਜ਼ਾਰ ਬਾਰਾਂ Q seven, first owner, well maintained, brand new car, ਪਚੱਤਰ ਹਜ਼ਾਰ ਕਿਲੋਮੀਟਰ ਡਰੀਵਨ ਹੈ, ਬੰਪਰ ਵੀ ਨਾਲ ਦੇ ਨੇ, ਓਰੀਜਨਲ ਹੈ ਸਾਰੀ ਕਾਰ, ਅੱਜ ਤੱਕ ਕੁਝ ਵੀ ਰੀਪੇਂਟਡ ਦੀ।
ਹਾਂਜੀ ਹਾਂਜੀ,
ਚੰਡੀਗੜ੍ਹ ਦਾ ਲੋਕਲ ਨੰਬਰ ਹੈ।
ਬੰਪਰ ਟੂ ਬੰਪਰ ਓਰੀਜਨਲ, ਚੰਡੀਗੜ੍ਹ ਦਾ ਨੰਬਰ ਤੁਹਾਡੇ ਸਾਹਮਣੇ ਹੈ।
ਬਿਲਕੁਲ ਜੀ, ਬਿਲਕੁਲ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈਗੀ ਤੇ ਚੱਲੀ ਬਹੁਤ ਘੱਟ ਹੋਈ ਦੀ ਵੀਰੇ ਹਨਾ, ਪਚੱਤਰ ਹਜ਼ਾਰ, ਸਿਰਫ ਪਚੱਤਰ ਹਜ਼ਾਰ ਚੱਲੀ ਤੁਹਾਡੇ ਸਾਹਮਣੇ, ਗੱਡੀ ਕਰੋ ਚੈੱਕ।
ਬਾਰਾਂ ਮਾਡਲ ਹੈ, ਚੱਲੀ ਪਚੱਤਰ ਹਜ਼ਾਰ ਚੱਲੀ ਹੈ,
ਤੇ ਰੇਟ ਗਿਆਰਾਂ ਲੱਖ ਦੀ।
ਗਿਆਰਾਂ ਲੱਖ ਡਿਮਾਂਡ ਹੈ ਬਾਈ ਜੀ ਕਾਰ। ਹਾਂਜੀ ਹਾਂਜੀ ਹਾਂਜੀ
ਇਹ ਵੀ ਫਿਰ ਬਾਈ ਕਾਹਨੂੰ ਥਾਰਾਂ ਥੂਰਾਂ ਚੱਕਰਾਂ ਚ ਪੈਂਦੇ ਨੇ, ਮੈਂ ਕਹਿੰਦਾ ਨਾ ਲੈ ਜੇ ਹਨਾ।
ਬਿਲਕੁਲ ਸਹੀ ਹੈ ਜੀ, ਬਿਲਕੁਲ ਠੀਕ ਹੈ ਜੀ।
ਤੇ ਬਾਈ ਆਹ ਜਹਾਜ਼ ਵਿਚਾਲੇ ਖੜਾ ਰੱਖਿਆ ਹੈਗਾ।
ਇਹ ਭਾਜੀ ਦੋ ਹਜ਼ਾਰ ਚੌਦਾਂ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਬਹੁਤ ਅੱਛੀ ਗੱਡੀ ਹੈ ਜੀ।
ਭਾਈ ਯਾਰ ਬੀਮਰ।
ਚੱਲੀ ਲੱਖ ਕਿਲੋਮੀਟਰ ਹੈ।
ਹਾਂਜੀ,
ਕਾਰ ਦਾ ਜੋ ਪ੍ਰਾਈਸ ਹੈ ਗਿਆਰਾਂ ਲੱਖ ਰੁਪਏ।
ਗਿਆਰਾਂ ਜੀ, ਪੰਜ ਸੀਰੀਜ਼ ਆ ਮਿੱਤਰੋ, ਬਲੈਕ ਕਲਰ ਹੈ।
ਗਿਆਰਾਂ ਲੱਖ, ਚੌਦਾਂ ਮਾਡਲ, Luxury line ਹੈ।
ਬਸ ਐ ਮੰਨ ਕੇ ਚੱਲੋ, ਇਹ ਤਾਂ ਜੀ ਜੋ ਪ੍ਰਾਈਵੇਟ ਜੈਟ ਲੈ ਲਿਆ ਕਹਿੰਦਾ ਬੰਦੇ ਨੇ, ਉਹ ਜਿਹਾ ਲੈ ਲਿਆ ਹਨਾ।
ਬਸ ਬਸ ਉਹ ਜਿਹਾ ਲੈ ਲਈ ਹੰਪ ਨਾ ਆਉਣਾ।
ਬਸ ਮੂਹਰੇ ਕਹਿੰਦਾ ਹੰਪ ਨਾ ਆਉਣਾ, ਇਹਨੂੰ ਕਿਤੇ ਮਰਜ਼ੀ ਲੈ ਜਾਓ ਹਨਾ ਉਡਾ ਕੇ।
ਹਾਂ, Luxury ਲਾਈਨ ਹੈ ਜੀ, ਬਹੁਤ ਅੱਛੀ ਕਾਰ ਹੈ।
ਐਂਡ ਗੱਲਬਾਤ।
ਐਂਡ ਕਰ
ਤੇ ਆਜੋ ਜੀ, ਆਹ ਪੁਰਾਣੀ fortuner ਦੱਸ ਦਿਓ ਜੀ, ਓਲਡ ਸ਼ੇਪ
ਹਾਂਜੀ, ਪੁਰਾਣੀ fortuner ਦੋ ਹਜ਼ਾਰ ਪੰਦਰਾਂ, ਫਸਟ ਓਨਰ, ਵੈਲ ਮੇਨਟੇਨਡ, ਇੱਕ ਲੱਖ ਤੀਹ ਹਜ਼ਾਰ ਚੱਲੀ ਹੈ ਜੀ।
ਮਾਡਲ ਜੀ ਇਹਦਾ। ਇੱਕ ਲੱਖ ਤੀਹ ਹਜ਼ਾਰ ਚੱਲੀ ਹੋਈ, ਪੰਦਰਾਂ ਮਾਡਲ ਆ।
ਪੰਦਰਾਂ ਮਾਡਲ, ਚੌਦਾਂ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ ਕਾਰ ਦੀ।
ਠੀਕ ਹੈ, ਓਕੇ। ਬਾਕੀ ਇਹਦੇ ਵਿੱਚ ਮਾਨਤਾ ਨਾਲ ਚੌਦਾਂ ਲੱਖ ਪਚੱਤਰ।
ਆਲਮੋਸਟ ਓਰੀਜਨਲ ਹੈ, ਮੌਕੇ ਤੇ ਮਾੜਾ ਮੋਟਾ ਮਾਨਤਾਨ ਕਰ ਦਾਂਗੇ। ਵਧੀਆ।
ਤੇ ਐਮ ਜੀ ਦੀ ਵੀਰੇ?
ਐਮ ਜੀ ਹੈਕਟਰ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਸੱਠ ਪੈਂਹਠ ਹਜ਼ਾਰ ਚੱਲੀ ਹੈ, ਆਲ ਓਰੀਜਨਲ ਕਾਰ ਹੈ, ਟੌਪ ਐਂਡ ਵੇਰੀਐਂਟ ਹੈ ਕਾਰ ਦਾ।
ਹਾਂਜੀ ਹਾਂਜੀ ਹਾਂਜੀ,
ਕਾਰ ਕਾਰ ਦੀ ਡਿਮਾਂਡ ਹੈ ਸਤਾਈ ਲੱਖ ਰੁਪਏ ਡਿਮਾਂਡ ਹੈ, ਸਤਾਈ ਲੱਖ ਰੁਪਏ।
ਸਤਾਈ ਲੱਖ ਰੁਪਇਆ ਹਨਾ।
ਹਾਂਜੀ।
ਤੇ ਆਹ ਬੀਮਰ ਵੀਰੇ, ਇਹ ਤਿੰਨ ਸੀਰੀਜ਼ ਆ ਗਈ ਨਾ?
ਬੀਮਰ ਦੋ ਹਜ਼ਾਰ ਚੌਦਾਂ ਜੀ, ਫਸਟ ਓਨਰ ਹੈ, ਅੜਤਾਲੀ ਹਜ਼ਾਰ ਚੱਲੀ ਹੈ, ਨਿਊ ਸ਼ੇਪ ਦੀ ਹੈ, ਅਡੈਪਟਿਵ ਲਾਈਟਸ ਵਾਲੀ, ਡਿਜੀਟਲ ਮੀਟਰ ਵਾਲੀ।
ਹਾਂਜੀ, ਓਕੇ,
ਕਾਰ ਦਾ ਜੋ ਪ੍ਰਾਈਸ ਹੈ ਜੀ ਪੰਦਰਾਂ ਲੱਖ ਡਿਮਾਂਡ ਹੈ, ਅੜਤਾਲੀ ਹਜ਼ਾਰ ਚੱਲੀ ਹੈ, ਅੱਜ ਤੱਕ ਸਾਰੀ ਕੰਪਨੀ ਮੇਨਟੇਨਡ ਹੈ, ਵਿਦ ਚੰਡੀਗੜ੍ਹ ਨੰਬਰ ਦਵਾਂਗੇ ਗੱਡੀ।
ਬਾਕੀ ਕਰ ਲਾਂਗੇ ਯਾਰ। ਪਤਾ ਕੀ ਚੱਕਰ ਹੁੰਦਾ? ਹਾਂ, ਵੈਸੇ ਦੇਖੋ Luxury ਕਾਰਾਂ ਨੂੰ ਹੁੰਦਾ ਕੁਛ ਨਹੀਂ, ਪੰਜ ਛੇ ਸੱਤ ਅੱਠ ਲੱਖ ਦਸ ਦਸ ਲੱਖ ਵੀ ਚਲਾ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਜਦੋਂ ਇਹੋ ਜਿਹੀਆਂ ਗੱਡੀਆਂ ਮਿਲਦੀਆਂ ਨੇ, ਜਦੋਂ ਮੰਨ ਕੇ ਚਲੋ ਬਾਈ ਨੇ ਕਹਿੰਦਾ ਕਹਿੰਦਾ ਪਚਵੰਜਾ ਹਜ਼ਾਰ ਚੱਲੀ ਹੋਈ ਵੀਰੇ, ਤਾਂ ਵਿਗੜੀ ਕੁਝ ਅਠਤਾਲੀ, ਇਹ ਤਾਂ ਵਿਗੜੀ ਕੁਛ ਨਹੀਂ ਹਨਾ ਜਿਹੇ ਸ਼ੋਰੂਮ 'ਚ।
ਅੜਤਾਲੀ ਹਜ਼ਾਰ, ਹਾਂਜੀ। ਕੁਛ ਨਹੀਂ, ਨਵੀਂ ਕਾਰ ਹੈ ਜਿਵੇਂ ਸ਼ੋਰੂਮ 'ਚ ਖੜੀ ਹੁੰਦੀ ਹੈ।
ਔਰ ਪੈਸੇ ਤੁਸੀਂ ਦੇਖ ਲਓ ਕਿੱਡਾ ਜ਼ਿਆਦਾ ਕੰਪੈਰੀਜ਼ਨ ਹੋਇਆ। ਆਪਾਂ ਕਿੰਨੀ ਡਿਮਾਂਡ ਰੱਖੀ ਵੀਰੇ ਦੀ?
ਪੰਦਰਾਂ ਲੱਖ ਰੁਪਏ ਦੀ ਵਿਦ ਨੰਬਰ ਦਵਾਂਗੇ ਚੰਡੀਗੜ੍ਹ ਦਾ।
ਪੰਦਰਾਂ ਲੱਖ ਰੁਪਏ। ਲਓ ਜੀ, ਚੰਡੀਗੜ੍ਹ ਦਾ ਨੰਬਰ ਵਿਦ ਨੰਬਰ ਦੇ ਨਾਲ। ਤੇ ਆਹ ਮਰਸੀਡੀਜ਼ ਦੀ ਵੀਰੇ?
ਇਹ ਸੋਲਾਂ ਮਾਡਲ ਹੈ ਜੀ, ਈ ਕਲਾਸ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ,
ਹਾਂਜੀ ਹਾਂਜੀ
ਨੱਬੇ ਹਜ਼ਾਰ ਚੱਲੀ ਹੈ, ਆਲ ਓਰੀਜਨਲ ਹੈ, ਇੱਕ ਅੱਧਾ ਪੀਸ ਕੋਈ ਹੋ ਸਕਦਾ ਰੀਪੇਂਟ ਹੋਵੇ, ਪਰ ਬਹੁਤ ਅੱਛੀ ਕਾਰ ਹੈ।
ਹਾਂਜੀ,
ਕਾਰ ਦਾ ਜੋ ਪ੍ਰਾਈਸ ਹੈ ਚੌਦਾਂ ਲੱਖ ਪੰਜਾਹ ਹਜ਼ਾਰ, ਸਾਢੇ ਚੌਦਾਂ ਲੱਖ ਰੁਪਏ ਦੀ ਫਿਕਸ ਪ੍ਰਾਈਸ ਗੱਡੀ ਦੇ ਦਾਂਗੇ, ਫਿਕਸ ਰਹੂਗਾ ਜੀ।
ਸਾਢੇ ਚੌਦਾਂ ਲੱਖ ਇਹਦਾ ਫਿਕਸ ਹੀ ਰਹੂਗਾ ਨਾ। ਤੇ ਇਹ ਵਾਲੀ ਵੀਰੇ ਬਿਮਰ?
ਦੋ ਹਜ਼ਾਰ ਪੰਦਰਾਂ ਰਜਿਸਟਰਡ ਹੈ, ਆਪਣਾ ਚਾਲੀ ਬਿਆਲੀ ਹਜ਼ਾਰ ਚੱਲੀ ਹੈ, ਆਲ ਓਰੀਜਨਲ ਕਾਰ ਹੈ, ਬ੍ਰੈਂਡ ਨਿਊ ਜੀ ਟੀ ਹੈ ਜੀ, ਫਰੇਮਲੈਸ ਡੋਰ ਵਾਲੀ,
ਹਾਂਜੀ ਹਾਂਜੀ, ਠੀਕ ਹੈ,
ਫਰੇਮਲੈਸ ਡੋਰ ਵਾਲੀ ਆਲ ਓਰੀਜਨਲ ਕਾਰ ਹੈ, ਵੈਲ ਮੇਨਟੇਨਡ ਹੈ।
ਓਕੇ।
ਕਾਰ ਦਾ ਜੋ ਪ੍ਰਾਈਸ ਹੈ ਨਾਲ ਸਾਢੇ ਸੋਲਾਂ ਲੱਖ ਡਿਮਾਂਡ ਹੈ, ਔਨ ਟੇਬਲ ਨੈਗੋਸੀਏਸ਼ਨ ਹੈ, ਵਧੀਆ ਰੇਟ ਦੇ ਦਾਂਗੇ।
ਸਾਢੇ ਸੋਲਾਂ ਡਿਮਾਂਡ ਹੈ।
ਹੋਰ ਜੀ ਟੀ ਹੈ ਜੀ ਪੰਦਰਾਂ ਰਜਿਸਟਰਡ ਦੀ, ਬਹੁਤ ਪਿਆਰੀ ਕਾਰ ਹੈ, ਸਿਰਫ ਚਾਲੀ ਹਜ਼ਾਰ ਚੱਲੀ, ਚਾਲੀ ਹਜ਼ਾਰ ਚੱਲੀ ਕਾਰ ਨਹੀਂ ਲੱਭਣੀ, ਫਰੇਮਲੈਸ ਡੋਰ ਆਉਂਦੇ ਆ, ਬਹੁਤ ਘੱਟ ਚੱਲੀ।
ਹੁਣ ਤੁਸੀਂ ਲੱਭਣੀ ਨਹੀਂ ਵੀਰੇ ਪਹਿਲੀ ਗੱਲ ਤਾਂ। ਫਿਰ ਦੂਜੀ ਗੱਲ, ਜੇ ਤੁਸੀਂ ਕਹੋਗੇ ਰੇਟ ਥੋੜਾ ਜਿਹਾ ਫਰਕ ਹੈ ਤਾਂ ਕਰਾ ਦਾਂਗੇ, ਕੋਈ ਦਿੱਕਤ ਨਾ ਮੰਨਿਓ।
ਹਾਂਜੀ,
ਪਹਿਲਾਂ ਆ ਕੇ ਗੱਡੀ ਚੈੱਕ। ਇੱਕ ਚੀਜ਼ ਹੋ ਮੈਂ ਆਪਾਂ ਸ਼ੁਰੂ ਚ ਕਹੀ ਸੀ ਬਾਈ, ਸਾਡੀਆਂ ਗੱਡੀਆਂ ਵੀ ਕੰਪੇਅਰ ਕਰਿਓ ਪਹਿਲਾਂ ਆ ਕੇ ਕੁਆਲਿਟੀ ਵਾਈਜ਼।
ਕੁਆਲਿਟੀ ਭਾਜੀ ਬਕ ਬਹੁਤ ਵਧੀਆ ਜੀ, ਕੁਆਲਿਟੀ ਮਾਲ ਰੱਖਿਆ ਜੀ ਅਸੀਂ।
ਹਾਂ, ਰੇਟ ਤਾਂ ਹਾਂ, ਕੁਆਲਿਟੀ ਸਭ ਤੋਂ ਜ਼ਿਆਦਾ ਮੇਨ ਆ। ਤੇ ਆ ਗਈ ਵੀਰੇ ਆਪਣੇ ਕੋਲ Q series Audi
Q seven ਹੈ ਜੀ, ਉਹ ਸੌਰੀ ਇਹ Q five ਹੈ।
Q five ਮਾਡਲ ਜੀ।
ਹਾਂਜੀ, ਦੋ ਹਜ਼ਾਰ ਪੰਦਰਾਂ Q seven, first owner, well maintained, ਜੋ ਪ੍ਰਾਈਸ ਰਹੂਗਾ ਸਾਢੇ ਨੌ ਲੱਖ ਰੁਪਏ ਦੀ ਕਾਰ ਦੇ ਦਾਂਗਾ, ਪੰਦਰਾਂ ਮਾਡਲ ਦੀ
ਹਾਂਜੀ, ਇੱਥੇ ਰੱਖ ਬਾਈ, ਸਾਢੇ ਨੌ ਲੱਖ ਰੁਪਏ ਦੀ ਆ ਲੈ Q series ਵੀ ਲੈ ਜਾਓ। ਤੇ ਆਪਣੇ ਕੋਲ Jeep ਵੀ ਖੜੀ ਆ ਵੀਰੇ ਇੱਕ ਬੜਾ ਦੀ ਕੰਪਾਸ ਹੈ, ਸਰਾ ਗੱਲਬਾਤ ਵਾਲੀ ਕਾਰ।
Q five. ਹਾਂਜੀ, ਤੁਸੀਂ ਦਿਖਾਓ ਅੰਦਰ।
ਤੇ ਇੱਕ ਵਾਰੀ ਅੰਦਰੋਂ ਵੀ ਝਾਤੀ ਮਰਾ ਦੇ ਤਾਂ ਮੈਂ ਕਹਿੰਦਾ ਯਾਰ ਲਓ ਬਾਈ,
ਜੀਪ ਕੰਪਾਸ, ਇਹ ਵੀਹ ਇੱਕੀ ਮਾਡਲ ਕਾਰ ਹੈ, ਨਵੀਂ ਬੱਤੀ ਲੱਖ ਰੁਪਏ ਦੀ ਗੱਡੀ ਹੈ।
ਇੱਕੀ ਜੀ।
ਇਹ ਐਸ ਆਪਸ਼ਨਲ ਕਾਰ ਹੈ ਜੀ, ਜੀਪ ਦੀ ਸਭ ਤੋਂ ਟੌਪ ਐਂਡ ਵੇਰੀਐਂਟ ਹੈ, ਵੈਂਟੀਲੇਟਡ ਸੀਟਾਂ ਵਾਲਾ ਕਾਰ, ਆਟੋਮੈਟਿਕ ਪੈਟਰੋਲ ਹੈ।
ਹਾਂਜੀ, ਓਕੇ, ਠੀਕ ਹੈ। ਹਾਂਜੀ,
ਕਾਰ ਦਾ ਜੋ ਪ੍ਰਾਈਸ ਇਹਨਾਂ ਨਾਲ ਸੋਲਾਂ ਲੱਖ ਪੰਜਾਹ ਹਜ਼ਾਰ,
ਲਓ ਜੀ, ਸਾਡੇ ਸਿੱਧਾ ਪੰਜਾਹ ਪਰਸੈਂਟ ਡਿਸਕਾਊਂਟ ਵੀਰੇ, ਹਨਾ?
ਸਾਢੇ ਸੋਲਾਂ ਲੱਖ ਰੁਪਏ, ਸਿੱਧਾ ਪੰਜਾਹ ਪਰਸੈਂਟ।
ਦੇਖਿਆ ਜਾਵੇ ਜੇ ਮੋਟਾ ਮੋਟਾ। ਆ ਜਿਹੜੀ ਕਾਰ ਬਾਈ ਨੇ ਖੜੀ ਕਰੀ ਹੈ ਜੀਪ ਵਾਲੇ ਦੀ ਕੰਪਾਸ, ਸਭ ਤੋਂ ਟੌਪ, ਸਿੱਧਾ ਪੰਜਾਹ ਪਰਸੈਂਟ ਡਿਸਕਾਊਂਟ ਹੈ।
ਬੱਤੀ ਤੇਤੀ ਲੱਖ ਰੁਪਏ ਦੀ ਕਾਰ ਹੈ, ਆਪਸ਼ਨਲ ਟੌਪ ਐਂਡ ਵੇਰੀਐਂਟ ਹੈ, ਸਭ ਤੋਂ ਟੌਪ ਜੀ,
ਬੱਤੀ ਲੱਖ ਦੀ ਨਵੀਂ ਪੈਂਦੀ ਹੈ, ਸਿੱਧਾ ਅੱਧਾ ਪੈਸੇ ਉਡਾ ਦਿਓ।
ਵਿਦ ਪੈਨੋਰਾਮਿਕ ਸਨਰੂਫ ਹੈ, ਟੌਪ ਐਂਡ ਵੇਰੀਐਂਟ ਹੈ ਕਾਰ ਦਾ, ਵੱਡੇ ਵਾਲਾ ਸਨਰੂਫ ਹੈ।
ਵੱਡੇ ਵਾਲਾ ਸਨਰੂਫ ਹੈ ਜਿਹੜਾ ਆਪਾਂ ਕਹਿ ਦਿੰਦੇ ਹੁੰਦੇ ਆ। ਲਾ ਉਹ ਉਹ ਧਮਾਕਾ ਰਹਿ ਗਿਆ ਜੀ ਆਪਣਾ।
ਐਨੇ 'ਚ ਕੁਝ ਨਹੀਂ ਆਂਦਾ, ਮਤਲਬ ਪੈਟਰੋਲ ਦੀ ਗੱਡੀ ਸੱਠ ਪੈਂਹਠ ਹਜ਼ਾਰ ਚੱਲੀ।
ਆ ਜਿਹੜਾ ਹੈਰੀ ਹੈਰੀਅਰ ਤੇ ਆਪਣਾ ਬਲੈਕ ਕਲਰ ਦੀ
ਬਾਈ ਮਾਡਲ, ਸੱਠ ਹਜ਼ਾਰ ਚੱਲੀ, ਟੌਪ ਐਂਡ ਵੇਰੀਐਂਟ ਐਕਸ ਜੋ ਪ੍ਰਾਈਸ ਰਹੇਗਾ ਸਾਢੇ ਸਤਾਰਾਂ ਲੱਖ ਰੁਪਏ, ਬਾਈ ਮਾਡਲ ਭਾਜੀ।
ਇੱਥੇ ਰੱਖ ਐਂਡ ਕਰਾਤਾ। ਆਹ ਰੇਟ ਦੇ ਵਿੱਚ ਤਾਂ ਮਿਲਣੀ ਨਹੀਂ ਤੁਹਾਨੂੰ, ਸਾਰਿਆਂ ਨੂੰ ਪਤਾ, ਕਿਤੇ ਮਰਜ਼ੀ ਚਲੇ ਜਾਓ ਯਾਰ, ਬਾਈ ਮਾਡਲ ਸਾਢੇ ਸਤਾਰਾਂ ਲੱਖ ਰੁਪਏ ਦੀ ਆ ਬਣ ਜੂਗੀ। ਬਾਕੀ ਮਿੱਤਰੋ, ਆਪਣੇ ਕਿਸੇ ਭਰਾ ਦਾ ਜੀ ਬਜਟ ਜਿਵੇਂ ਥੋੜਾ ਜਿਹਾ ਲੋ ਵੀ ਹੁੰਦਾ, ਇੱਕ ਦੋ ਦੋ ਤਿੰਨ ਕਾਰਾਂ ਬਾਹਰ ਵੀ ਖੜੇ ਨੇ, ਆਜੋ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਪਹਿਲਾਂ।
ਹਾਂਜੀ, ਬਾਹਰ ਖੜੀ ਹੈ।
ਆਜੋ ਜਿੰਨੇ ਭਰਾ ਦੇਖ ਰਹੇ ਨੇ। ਬਾਈ ਕਾ ਖੜਾ ਝੋਟਾ ਕਾਲੇ ਰੰਗ ਦਾ, ਮਰਸਡੀ ਦੀ ਜੀ ਐਲ, ਅਲਾਏ ਲੂਏ ਬਾਈ ਖਤਰਨਾਕ ਪਏ ਹੋਏ ਨੇ, ਮਹਿੰਗੇ ਜਿਹੇ ਪਏ ਹੋਏ ਡੇਢ।
ਚੌਵੀ ਇੰਚੀ ਅਲੋਏ ਟਾਇਰ ਨੇ, ਸਾਢੇ ਤਿੰਨ ਲੱਖ ਰੁਪਏ ਦੇ ਅਲੋਏ ਟਾਇਰ ਨੇ ਖਾਲੀ ਕਾਰ ਦੇ।
ਉਹੀ ਤਾਂ ਮੈਂ ਕਹਿੰਦਾ ਜੀ, ਇੰਨੀ ਤਾਂ ਕੋਈ ਮਾੜੀ ਸਵਿਫਟ ਆਏ ਦੀ ਪੁਰਾਣੀ, ਵਧੀਆ ਜੀ, ਮਾੜੀ ਨਹੀਂ ਵਧੀਆ।
ਹਾਂ, ਬਿਲਕੁਲ ਸਹੀ ਕਿਹਾ। ਹਾਂ, ਵਧੀਆ ਸਵਿਫਟ ਹੈ।
ਕਹਿੰਦਾ ਜਿੰਨੇ ਦੀ ਸਵਿਫਟ ਓਨੇ ਦੇ ਪਏ ਹੋਏ ਨੇ ਗੱਡੀ ਦੇ ਅਲਾਏ। ਅਲਾਏ ਦੇ ਦਾਂਗੇ ਫ੍ਰੀ ਮਿੱਤਰੋ, ਰੇਟ ਦੇ ਦਾਂਗੇ ਘੈਂਟ। ਮਰਸਡੀ ਜੀ ਐਲ ਵੀਰੇ, ਮਾਡਲ
ਦੋ ਹਜ਼ਾਰ ਗਿਆਰਾਂ, ਚੰਡੀਗੜ੍ਹ ਨੰਬਰ ਹੈ, ਵੈਲ ਮੇਨਟੇਨਡ ਹੈ, ਇੱਕ ਵੀ ਕਾਰ 'ਚ ਰੁਪਈਏ ਦਾ ਕੰਮ ਨਹੀਂ ਹੈ।
ਗਿਆਰਾਂ, ਤੇਲ ਪਾਓ ਚਲਾਓ, ਤੇ ਦੇ ਕੇ ਦਵਾਂਗੇ ਵੀਰੇ।
ਤੇਲ ਪਾਵਰ ਚਲਾਓ, ਡੀਜ਼ਲ ਦੀ ਕਾਰ ਹੈ। ਕਾਰ ਦੇ ਦਾਂਗੇ ਨੌ ਲੱਖ ਨੱਬੇ ਹਜ਼ਾਰ ਰੁਪਏ ਦੀ,
ਸੁਣਿਆ ਕਦੇ ਨੌ ਲੱਖ ਨੱਬੇ ਹਜ਼ਾਰ ਚ ਮਰਸੀਡੀਜ਼ ਦੀ ਆ ਜੀ ਐਲ ਤੁਹਾਡੇ ਸਾਹਮਣੇ ਖੜੀ ਹੈ।
ਜਿਹ 'ਚ ਸਾਢੇ ਤਿੰਨ ਦੇ ਚੌਵੀ ਇੰਚੀ ਦਾ ਅਲੋਏ ਟਾਇਰ ਨੇ।
ਸਾਢੇ ਤਿੰਨ ਲੱਖ ਦਾ ਇਕੱਲੇ ਅਲਾਏ ਪਏ ਹੋਏ ਨੇ। ਇੱਕ ਧਮਾਕਾ ਹੋਰ ਦੇ ਦੀ ਵੀਰੇ। ਸਭ ਤੋਂ ਸਸਤੀ ਆਡੀ ਮਿੱਤਰੋ, ਮੈਂ ਕਹਿੰਦਾ ਬਾਈ ਨੇ ਸਿਰਾ ਗੱਲਬਾਤ ਕਰਾ ਦੇਣੀ ਹੈ। ਪਹਿਲਾਂ ਤਾਂ ਵੀਰੇ ਰੇਟ ਵਾਲੀ ਵਹਿਮ ਕੱਢ ਦਿੰਦੇ ਆਪਾਂ।
ਬਿਲਕੁਲ ਠੀਕ ਹੈ ਜੀ। ਪੰਜ ਲੱਖ ਨੱਬੇ ਹਜ਼ਾਰ ਦੀ ਨਿਊ ਸ਼ੇਪ ਦੀ ਬਾਰਾਂ Audi A four,
ਪੰਜ ਲੱਖ ਨੱਬੇ ਹਜ਼ਾਰ ਦੀ ਆਹ Audi A four new shape ਵਾਲੀ ਆ ਤੁਹਾਡੇ ਸਾਹਮਣੇ ਖੜੀ ਹੈ, ਚੱਕ ਕੇ ਲੈ ਜਾਓ।
ਪੰਜ ਲੱਖ ਨੱਬੇ ਹਜ਼ਾਰ ਦੀ।
ਲਓ ਜੀ, ਤੇ ਇੱਕ ਆ ਜਹਾਜ਼ ਜੀ ਫਿਰ ਆਪਣਾ ਓਲਡ is ਗੋਲਡ ਕਹਿ ਦੋ ਹੈ, ਲੈਂਡ ਰੋਵਰ ਆ।
ਇਹ ਜਹਾਜ਼ ਹੀ ਓਲਡ is gold ਹੈ ਜੀ। ਇਹ ਕਾਰ ਮਿਲਦੀ ਨਹੀਂ, ਲੱਭਣ ਤੋਂ ਜਾਓ, ਲੋਕੀ ਜਿਹੜੇ ਦੇ ਸ਼ੌਕੀਨ ਨੇ ਉਹ ਫੈਨ ਹੋ ਜਾਂਦੇ ਕਾਰ ਦੇ। ਦੋ ਹਜ਼ਾਰ
ਇਹਨੂੰ ਦੇਖ ਕੇ ਤਾਂ ਉਹ ਕੰਪਨੀ ਵਾਲਿਆਂ ਨੇ ਕਾਪੀਆਂ ਕੱਢਦੀਆਂ ਜੀ ਟੈਸਲ ਟੁਸਲ ਹੋਰੀ।
ਹਾਂ, ਟੈਸਲਾ ਟੁਸਲਾ ਜਿਹੜੀ ਡਿਫੈਂਡਰ ਡਿਫੈਂਡਰ ਹੈ, ਇਹਨੂੰ ਹੀ ਦੇਖ ਕੇ ਕੱਢੀ ਹੈ।
ਹਾਂ, ਲੈ ਬਾਈ ਆ ਜਾ,
ਇਹ ਤਾਂ ਪੁਰਾਣੀ ਡਿਫੈਂਡਰ ਹੈ, ਪੂਰੀ ਡਿਫੈਂਡਰ ਵਾਲੀ ਸ਼ੇਪ ਹੈ ਇਹਦੀ ਕਾਰ ਦੀ।
ਆ ਜਾ ਬਾਈ ਆ ਜਾ।
ਹਾਂਜੀ,
ਕਹਿੰਦਾ ਜੀ ਇਹ ਗੱਡੀ ਦੇ ਵਿੱਚ ਇੰਨਾ ਕੁ ਵਜਨ ਹੈ ਬਾਈ, ਬਸ ਤੁਸੀਂ ਕੀ ਕਹੋਗੇ, ਟਰੱਕ ਦੇ ਨਾਲ ਕੰਪੇਅਰ ਕਰਾਂ, ਕਾਹਦੇ ਨਾਲ ਕਰਾਂ, ਨਿਰਾ ਐਲੂਮੀਨੀਅਮ ਲੱਗਿਆ ਹੋਇਆ।
ਬਸ ਇਹਨੂੰ ਤਾਂ ਇੱਕ ਤਾਂ ਦੂਰੋਂ ਜਾਂਦੀ ਡਿਫੈਂਡਰ ਹੀ ਲੱਗਦੀ ਹੈ।
ਹਾਂ, ਇਹ ਮਾਡਲ ਕਿੰਨਾ ਵੀਰੇ?
ਦੋ ਹਜ਼ਾਰ ਚੌਦਾਂ ਰਜਿਸਟਰਡ ਹੈ, ਦੂਰੋਂ ਜਾਂਦੀ ਡਿਫੈਂਡਰ ਲੱਗਦੀ ਹੈ।
ਹਾਂ,
ਦੋ ਹਜ਼ਾਰ ਚੌਦਾਂ, first owner, well maintained, new tyre installed ਨੇ ਕਾਰ ਦੇ, ਵਿਦ ਪੈਨਾਰੋਮਿਕ ਸਨਰੂਫ ਹੈ, ਫੋਰ ਬਾਈ ਫੋਰ।
ਹਾਂਜੀ ਹਾਂਜੀ
ਕਾਰ ਦਾ ਜੋ ਪ੍ਰਾਈਸ ਰਹਿਣ ਵਾਲਾ, ਡਿਸਕਵਰੀ ਫੋਰ ਹੈ, ਨਵੀਂ ਕਾਰ ਵੀ ਬਹੁਤ ਮਹਿੰਗੀ ਸੀਗੀ।
ਹਾਂਜੀ।
ਕਾਰ ਦਾ ਜੋ ਪ੍ਰਾਈਸ ਰਹਿਣ ਰਹਿਣ ਵਾਲਾ ਹੈ, ਅਠਾਰਾਂ ਲੱਖ ਡਿਮਾਂਡ ਹੈ ਕਾਰ ਦੀ,
ਲਓ ਜੀ, ਅਠਾਰਾਂ ਲੱਖ ਡਿਮਾਂਡ ਹੈ, ਬਾਕੀ ਇਹਦੇ ਵਿੱਚੋਂ ਕਰਾ ਦਾਂਗੇ ਵਧੀਆ ਮਾਨਤਾਨ, ਕੋਈ ਚੱਕਰ ਨਹੀਂ।
ਵਧੀਆ ਮਾਨਤਾ ਕਰਾ ਦਾਂਗੇ।
ਤੇ ਵੀਰੇ ਆਪਣੇ ਬਹੁਤ ਭਰਾ ਐਂ ਕਹਿ ਦਿੰਦੇ ਨੇ ਕਿ ਵੀਰੇ ਸਾਡਾ ਤਾਂ ਇੰਨਾ ਕੁ ਬਜਟ ਹੈ, ਅਸੀਂ Luxury car ਲੈਣਾ ਚਾਹੁੰਦੇ ਹਾਂ, ਵੀ ਆਪਣੇ ਕਿੰਨੇ ਕਿੰਨਾ ਕੁ ਬਜਟ ਲੈ ਕੇ ਭਰਾ ਉਰੇ ਪਹੁੰਚ ਸਕਦੇ ਨੇਗੇ ਮਿਨੀਮਮ?
ਭਾਜੀ? ਜਿੰਨੇ ਛੇ ਲੱਖ ਵੀ ਖਰਚ ਕਰਨਾ ਨਾ, ਉਹਦੇ ਵਾਸਤੇ ਵੀ ਕਾਰ ਦੇ ਦਾਂਗੇ।
ਛੇ ਲੱਖ ਦਾ ਆਪਾਂ ਦਿਖਾਈ ਦਿੱਤੀ ਵੀਰੇ, ਘੱਟ ਵਾਲੀ ਆ ਪੰਜ ਨੱਬੇ ਦਿਖਾਤੀ, ਤੇ ਇਸ ਤੋਂ ਵੀ ਘੱਟ ਜੇ ਕਈ ਵਾਰ ਹੋਵੇ ਭਰਾ ਦਾ ਕਿਸੇ ਦਾ,
ਹਾਂ, ਪੰਜ ਨੱਬੇ ਵਾਲੀ ਦਿਖਾਤੀ ਭਾਜੀ। ਕੋਈ ਨਾ ਕੋਈ ਕਰ ਦਾਂਗੇ ਭਾਈ ਵੀਰ ਭਰਾ ਵਾਸਤੇ ਕੋਈ। ਹਾਂ, ਚੱਕ ਦਾਂਗੇ, ਦੇ ਕੇ ਤੋਰਾਂਗੇ ਕੋਈ ਨਾ।
ਚੱਕ ਦਾਂਗੇ ਫਟੇ, ਹਨਾ? ਜਿਵੇਂ ਹੁਣ ਡੋਲੇ ਡੁੱਲੇ ਅਗਲੇ ਸੀਜ਼ਨ ਚਲਾਉਂਦਾ, ਅਗਲਾ ਕਹਿੰਦਾ ਚਿੱਟੇ ਚਿੱਟੇ ਰੰਗ ਦੀ ਕੋਈ ਸਸਤੇ ਦਵਾ ਦੇ ਵੀਰੇ, ਹਨਾ?
ਹਾਂ, ਡੋਲੇ ਡੋਲੇ ਜਾਂਦਾ ਕੋਈ ਚਿੱਟੇ ਰੰਗ ਦੀ ਸਸਤੇ।
ਤਾਂ ਉਹ ਵੀ ਕਰ ਲਿਓ ਕੰਟੈਕਟ ਭਰਾ ਦੇ ਨਾਲ।
ਹਾਂਜੀ ਹਾਂਜੀ ਹਾਂਜੀ। ਇਹ ਆਪਣੇ ਕੋਲ ਈ ਕਲਾਸਾਂ ਖੜੀਆਂ ਨੇ ਦੋ ਤਿੰਨ ਨਵੀਂ ਸ਼ੇਪ ਦੀ, ਇੱਕੀ ਮਾਡਲ ਦੀ ਕਾਲੇ ਰੰਗ ਦੀ ਈ ਕਲਾਸ ਖੜੀ ਹੈ, ਅਠਾਰਾਂ ਮਾਡਲ ਈ ਕਲਾਸ ਖੜੀ ਹੈ ਨਵੀਂ ਸ਼ੇਪ ਦੀ, ਤੇ ਕੁਆਰੀ ਕਰ ਸਕਦਾ।
ਹਾਂਜੀ, ਮਤਲਬ ਬੰਦਾ ਕੁਐਰੀ ਕਰ ਸਕਦਾ ਹੈਗਾ, ਆਪਣਾ ਲਵੇ ਹਰ ਤਰ੍ਹਾਂ ਦਾ ਮਿਲ ਜੂਗਾ ਸਟਾਕ।
ਹਰ ਤਰ੍ਹਾਂ ਦੀ ਕਾਰ ਹੈ ਜੀ। ਜੋ ਹੁਣ ਕੁਝ ਕਾਰਾਂ ਇੱਥੇ ਖੜੀਆਂ, ਕੁਝ ਕਾਰਾਂ ਦੂਜੇ ਪਾਸੇ ਖੜੀਆਂ ਆਪਣਾ, ਤੇ ਕਾਫੀ ਅੱਛੀ ਅੱਛੀ ਕਾਰਸ ਹੈ।
ਹਾਂਜੀ ਹਾਂਜੀ,
ਹਰ ਕਾਰ ਬਹੁਤ ਵਧੀਆ ਔਰ ਕੰਡੀਸ਼ਨ ਵਧੀਆ ਰਹਿੰਦੀ ਹੈ, ਔਰ ਜਿਹੜਾ ਵੀ ਡੀਲ ਕਰੇਗਾ ਉਹਨੂੰ ਬੜਾ ਸੈਟੀਸਫਾਈ ਫੀਲ ਕਰੇਗਾ ਤੇ ਸਾਨੂੰ ਚੰਗਾ ਲੱਗੇ।
ਠੀਕ ਹੈ। ਅਪ ਬਸ ਤੁਸੀਂ ਨਾਮ, ਬ੍ਰਾਂਡ, ਆਪਦਾ ਬਜਟ ਬੋਲੋ ਬਾਈ, ਤੁਹਾਡੇ ਲਵੇ ਗੱਡੀਆਂ ਇੱਕ ਦੋ ਨਹੀਂ, ਕਾਫੀ ਸਾਰੀਆਂ ਤੁਹਾਨੂੰ ਡਿਮਾਂਡ ਦੇ ਵਿੱਚ ਆ ਜਾਣਗੀਆਂ।
ਬਸ
ਤੁਸੀਂ ਕਹੋਗੇ ਕਿ ਬਾਈ ਯਾਰ ਸਵਾਦ ਆ ਗਿਆ। ਰੇਟ ਪ੍ਰਾਈਸ ਜਿਵੇਂ ਸ਼ੁਰੂ 'ਚ ਕਿਹਾ ਹੈਗਾ, ਐਂਡ ਗੱਲਬਾਤ ਹੋਊਗੀ। ਜਿਹੜੇ ਵੀ ਰੇਟ ਦੱਸੇ ਨੇ ਇਹਦੇ ਵਿੱਚੋਂ ਨੈਗੋਸ਼ੀਏਬਲ ਤਾਂ ਹੈਗੇ ਹੈਗੇ ਨੇ, ਬਾਕੀ ਵਧੀਆ ਮਾਣ ਤਾਣ ਹੋਰ ਕਰਾ ਦਾਂਗੇ। ਬਾਕੀ ਜਿੰਨੇ ਭਰਾ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਜਿਹੜੇ ਭਰਾ Luxury car ਬਾਏ ਕਰਨ ਦੀ ਸੋਚ ਰਹੇ ਨੇਗੇ, ਉਹ ਯਾਰ ਇੱਕ ਵਾਰੀ ਉਹਨਾਂ ਤੱਕ ਪਹੁੰਚਦੀ ਕਰ ਦਿਓ, ਕਿਉਂਕਿ ਉਹਨਾਂ ਦੇ ਪੈਸੇ ਬਚਣਗੇ ਵੀਰੇ, ਕੁਆਲਿਟੀ ਵਾਲੀ ਕਾਰ ਵੀ ਮਿਲ ਜੂਗੀ, ਹਨਾ? ਦੋਨੋਂ ਚੀਜ਼ਾਂ ਹੋ ਜਾਣਗੀਆਂ।
ਤੇ ਵਧੀਆ ਕਾਰ ਮਿਲੂਗੀ।
ਤੇ ਆਪਣੇ ਭਰਾ ਨਾਲ ਕੰਟੈਕਟ ਕਰ ਲਿਓ ਵੀਰੇ, ਮੋਹਾਲੀ ਦੇ ਵਿੱਚ ਹੈਗਾ ਗਾ ਆਪਣਾ। ਬਾਕੀ ਦੇ ਸਕਰੀਨਸ਼ਾਟ ਜ਼ਰੂਰ ਕਰ ਲਿਓ। ਬਾਕੀ ਹਾਂ, ਉਹ ਸਕਰੀਨ ਤੇ ਚੱਲ ਰਿਹਾ ਜੀ, ਕੰਟੈਕਟ ਕਰ ਲਿਓ।
ਨੰਬਰ ਮੇਰਾ ਥੱਲੇ ਚੱਲਦਾ, ਕੰਟੈਕਟ ਕਰ ਲਓ। ਨਾਮ ਵਾਹਿਗੁਰੂ ਸਿੰਘ ਹੈ ਜੀ। ਕੋਈ ਵੀ ਆਵੇ, ਫ੍ਰੀ ਚੌਵੀ ਬਾਈ ਸੱਤ, ਜਦੋਂ ਮਰਜ਼ੀ ਫੋਨ ਕਰੇ ਬੰਦਾ ਜੀ।
ਇਹ ਵੀ ਚੌਵੀ ਘੰਟੇ ਅਵੇਲੇਬਲ ਹੈ ਯਾਰ। ਬਾਕੀ ਵੀਰੇ ਧੰਨਵਾਦ ਵੀਡੀਓ ਦੇਖਣ ਦੇ ਲਈ।